ਗੁੱਡ ਮਾਰਨਿੰਗ ਜੀ, ਅੱਜ ਦੀ ਸਵੇਰ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਟਾਇਰ ਰਾਤੋਂ ਰਾਤ ਬਦਲਤੇ ਕਿਉਂਕਿ ਉਹ ਮਸ਼ੀਨਾਂ ਮਸ਼ੂਨਾਂ ਆਪਣੇ ਕੰਮ ਨਹੀਂ ਆਈਆਂ, ਤੁਸੀਂ ਪਿਛਲੇ ਵਲੌਗ 'ਚ ਵੇਖਿਆ ਹੀ ਹੋਣਾ। ਤੇ ਰਾਤ ਨੂੰ ਫਿਰ ਇਹਦੇ ਟਾਇਰ ਚੇਂਜ ਕਰਤੇ। ਆ ਗਏ ਆਪਾਂ ਖੇਤ, ਹੁਣ ਮਹਿੰਦਰੇ ਤੇ ਜਾਵਾਂਗੇ ਆਲੂ ਲੈਣ। ਬੰਦੇ ਸਾਡੇ ਰੈਡੀ ਆ ਪੂਰੇ। ਇਹਨਾਂ ਰਾਤ ਪਾਰਟੀ ਬਣਾਤੀ ਇੱਕ ਮੋਟਰਸਾਈਕਲ ਦੀ, ਉਹਦੇ ਤੇ ਵਿਚਾਰ ਵਟਾਂਦਰਾ ਕਰਦੇ ਪਏ ਸੀ। ਤੇ ਇਹ ਹੁਣ ਚੱਲੇ ਆਲੂ ਲੈਣ। ਆਲੂ ਲਿਆ ਕੇ ਤੇ ਫੇਰ ਆਪਾਂ ਹੁਣ ਮਸ਼ੀਨ ਚਾਲੂ ਕਰਾਂਗੇ। ਦੇਖ ਇਹਨਾਂ ਨੇ ਕੀ ਜਲੂਸ ਕੱਢਿਆ ਟਰੈਕਟਰ ਦਾ, ਹੈ ਵੇਖ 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 ਨੰਨੂ ਰੇਸਾਂ ਵੇਖ ਦਿੰਦਾ। ਲੈ ਭਿੰਡਰੀ ਬਣਾਈ ਵੀ ਭਿੰਡਰੀ, ਸਲੰਸਰ ਹੀ ਲਾਇਆ ਪਿਆ ਵਿਚਾਰੇ ਦਾ। ਸਕੀਮਾਂ ਵੇ ਇਹਨਾਂ ਦੀਆਂ।
ਰੇੜਾ ਉੱਥੇ ਵਿਹੜੇ ਦੇ ਵਿਚਾਲੇ
ਪਾਸ ਨਹੀਂ ਹੋਈ ਸਕੀਮ, ਬਣੀ ਨਹੀਂ ਗੱਲ, ਬਣੀ ਨਹੀਂ ਗੱਲ।
ਕਹਿੰਦਾ ਸਵਾਦ ਆਉਂਦਾ ਸਲੈਂਸਰ ਲਾ ਕੇ।
ਮੈਂ ਉਹੀ ਤਾਂ ਕਹਿਣਾ, ਮੈਂ ਸਾਲਿਆ ਕੀ ਜਲੂਸ ਕੱਢਿਆ ਤੁਸੀਂ ਇਹਦਾ।
ਆਹੋ, ਉਹ ਕਹਿੰਦਾ ਸਵਾਦ ਆਉਂਦਾਗਾ, ਮੈਂ ਕਿਹਾ ਉੱਤੇ ਬਹਿ ਜਾ।
ਚੰਗੀ ਤਰ੍ਹਾਂ ਆਜੂ ਹੈ।
ਆ ਚਾਬੀ ਲੈ ਜਾ ਇਹਦੀ।
ਲੈ ਕੇ ਬਾਬੇ ਦਾ ਨਾਂ, ਪਹਿਲੇ ਗੇੜੇ ਦੀ ਤਿਆਰੀ, ਮਸ਼ੀਨ ਭਰਨ ਲੱਗ ਪਏ ਤੇ ਇਹਨਾਂ ਲਾਲਾ ਲਾਲਾ ਚੱਲ ਪਈ। ਇਹ ਕਿਹੜੀ ਗੱਲੋਂ ਕਲਪਿਆ ਹੁਣ?
ਉਹ ਸਾਫ ਕਰ ਮੁਰੇ ਖੜਾ, ਮੈਂ ਕਿਹਾ ਉੱਤਰ ਮੈਂ ਕਰ ਰਿਹਾ, ਆਲੂ ਪਾਉਣੇ ਆ। ਉਹ ਖੜਾ ਬਾਰੀ ਖੋਲੀ ਜਾਂਦਾ ਏ। ਮੈਂ ਕਿਹਾ ਨਾ ਮੰਨਾ ਮੁਰੇ ਖੜਾ ਲੱਗ
ਕੀ ਰਹਿ ਗਿਆ ਸਾਫ਼ ਕਰਨ ਵਾਲਾ?
ਆਹ ਮਿੱਟੀ ਰਹਿ ਗਈ।
ਚੱਲ ਕੱਢ ਦੇ। ਲੋਕੀ ਰੱਬ ਦਾ ਨਾਂ ਲੈਂਦੇ, ਤੁਸੀਂ ਭੈਣ ਦੇ ਵੀਰੋ ਪਹਿਲਾਂ ਹੀ ਕਲਪ ਜਾ ਕਰੋ। ਚਲੋ ਵਾਹਿਗੁਰੂ। ਮਸ਼ੀਨ ਨੂੰ ਭਰਦੇ ਆ ਤੇ ਚਲਾਉਣੇ ਆ। ਕੱਲ ਅੱਠਾਂ ਕਿੱਲਿਆਂ ਚੋਂ ਬਸ ਆਹੀ ਗੇੜੇ ਰਹਿ ਗਏ, ਚਾਰ ਕ ਚਾਰ ਕੀ ਰਹਿ ਗਏ ਬਸ। ਕਹਿਣ ਦਾ ਮਤਲਬ ਅੱਠ ਕਿੱਲੇ ਕੱਲ ਆਪਾਂ ਬੀਜ ਦਿੱਤੇ ਆ ਬਾਬੇ ਦੀ ਮਿਹਰ ਨਾਲ। ਜਦੋਂ ਕੰਮ ਚੱਲ ਪਏ ਫਿਰ ਤਾਂ ਵਧੀਆ ਚੱਲੀ ਜਾਂਦਾ ਹੁੰਦਾ। ਬਸ ਵਾਹਿਗੁਰੂ ਸੱਚੇ ਪਾਤਸ਼ਾਹ ਅੱਜ ਵੀ ਐਂ ਚਲਾਵੇ ਤੇ ਆਪਾਂ ਖਿੱਚ ਦੇਣਾ ਕੰਮ ਅੱਜ, ਅੱਜ ਸਿਰੇ ਲਾ ਦੇਣਾ ਕੰਮ। ਮੈਂ ਥੱਲੇ ਵਾਲੇ ਦੋ ਕਿੱਲਿਆਂ 'ਚ ਤਵੀਆਂ ਮਾਰ ਕੇ ਉਹ ਵੀ ਨਾਲ ਦੀ ਨਾਲ ਹੀ ਬੀਜ ਦੇਣੇ ਆਪਾਂ। ਉਹਦੇ ਜਾ ਕੇ ਤਵੀਆਂ ਆਪਾਂ ਮਾਰਾਂਗੇ ਟਿਕਾ ਕੇ, ਉਹ ਚ ਨੀ ਇਹਨੂੰ ਪਾਉਣਾ ਜਿਹੜਾ ਕਮਲ ਕੁੱਟ ਦਿੰਦਾ। ਐਨ ਕੋਕਾ ਪੀਸ ਕਰਾਂਗੇ ਹਨਾ ਉਹਨਾਂ ਨੂੰ, ਓਏ ਉਹ ਚ ਐਂ ਖੋਲ ਕੇ ਫੇਰਾਂਗੇ।
ਐਵੇਂ ਜੂੜ ਜੀ ਰਹਿ ਗਈ ਆ ਦੀ ਖੁਰਬਨੀ ਕਰਦੇ ਰਹਿੰਦੀ ਆ।
ਹਾਂ, ਤੂੰ ਕਹ ਬਾਅਦ ਚ ਪੰਗੇ ਨੂੰ ਸਾਨੂੰ ਬੜਾਇਆ
ਹਾਂ, ਬਾਅਦ ਚ ਮੂਥਾ ਬਣਾ ਐਲਈਡੀ ਬੀਜੇਗੇ, ਐਲਈਡੀ ਬੀਜੀ, ਐਲਈਡੀ ਬੀਜੇਗੀ।
ਇਹ ਵੀ ਬੀਜ ਗਏ।
ਆਏ ਆਲੂ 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 ਕਰੀ। ਓਏ ਰਾਤ ਨੂੰ ਨੀਂਦ ਨਹੀਂ ਆਈ ਜਿੰਨੇ ਵਾਰ ਵੀ ਆਲੂ ਰਹਿ ਗਏ ਨੰਨੂ, ਨੰਨੂ ਆਲੂ ਰਹਿ ਗਏ, ਨੰਨੂ ਆਲੂ ਰਹਿ ਗਏ।
ਹਾਂ। ਕੱਲ ਵੀ ਬਾਬਾ ਤੂੰ ਰੇਹ ਤੇ ਆਪਦੀ ਡਿਊਟੀ ਖਿੱਚ ਦੇ ਕੰਮ।
ਸਾਰੇ ਬੰਦੇ ਆਪੋ ਆਪਣੀਆਂ ਡਿਊਟੀਆਂ ਤੇ। ਤੇਜੀ ਵੀਰ ਆਉਣ ਵਾਲਾ, ਉਹਨੂੰ ਆਪਾਂ ਉਹਦੀ ਡਿਊਟੀ ਤੇ ਲਾ ਦੇਣਾ। ਬਸ ਉਹ ਟਰਾਲੀ ਲਾਉਣ ਗਿਆ, ਮੁੜ ਕੇ ਬਸ ਸਾਰੀ ਦਿਹਾੜੀ ਤੈਨੂੰ ਨਾਲ ਦੀ ਨਾਲ ਨਾ ਇਹ ਕੁਛ ਹੀ ਵਿਖਾਉਣਾ। ਉਹ ਜੀ ਮਿੱਤਰ ਪਿਆਰਿਓ, ਅੱਠ ਕਿੱਲੇ ਆਪਣੇ ਹੋ ਗਏ ਐਨ ਓਕੇ। ਮੈਂ ਥੋੜਾ ਜਿਹਾ ਬੀਜ ਥੋੜਿਆ, ਥੋੜਾ ਜਿਹਾ ਬਸ ਆਹ ਚਾਰ ਕੁ ਗੇੜੇ। ਜਿਵੇਂ ਉਧਰ ਤਾਂ ਓਕੇ ਆ ਮੋਟਰ ਦੇ ਪਰਲੇ ਪਾਸੇ, ਬਸ ਇੱਥੇ ਹੀ। ਹੁਣ ਆਪਾਂ ਮਸ਼ੀਨ ਸਾਫ਼ ਕਰਕੇ ਤੇ ਦੂਜੇ ਖੇਤ ਦੇ ਵਿੱਚ ਦੂਜਾ ਬੀ ਮਸ਼ੀਨ ਦੇ ਵਿੱਚੋਂ ਜਿਹੜਾ ਬੀ ਕੱਢ ਦਾਂਗੇ, ਜਿਹੜੇ ਮਾੜੇ ਮੋਟਾ ਆਲੂ ਆ। ਤੇ ਆਹ ਜਿਹੜਾ ਬੀ ਹੁਣ ਚੰਨੀ, ਆਹ ਬੀ ਕਿਹੜਾ ਆਪਣਾ? ਐਮ ਫਾਈਵ। ਹੁਣ ਆਪਾਂ ਲਾਵਾਂਗੇ ਐਮ ਫਾਈਵ ਬੀ। ਆਪਣੇ ਕੋਲ ਐਨ ਚੋਟੀ ਦਾ ਹੀ ਹੁੰਦਾ। ਜੇ ਕਿਸੇ ਨੂੰ ਚਾਹੀਦਾ ਹੋਵੇ ਤੇ ਛੋਟੇ ਵਾਲੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਛੋਟੇ ਦੀ ਆਈਡੀ ਸਾਰੇ ਵੀਰਾਂ ਨੂੰ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਮੈਸੇਜ ਤੇ ਪੁੱਛ ਲਿਓ। ਤੇ ਹੁਣ ਆਪਾਂ ਇਹਨੂੰ ਸਾਫ਼ ਸਫਾਈ ਕਰਕੇ ਤੇ ਦੂਜੇ ਖੇਤ ਨੂੰ ਚੱਕਦੇ ਆਂ ਫੱਟੇ। ਬਾਬਾ ਸੁੱਖ ਰੱਖੇ, ਬਨ ਵੇੜ ਦੇਣਾ ਉਧਰ ਵੀ ਕੰਮ। ਐ ਕਿ ਆਪਾਂ ਇੱਥੇ ਜਗ੍ਹਾ ਛੱਡ ਲੈਣੀ ਥੋੜੀ ਜਿਹੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਸੀ, ਅੰਬ ਥੱਲੇ ਅੰਬ ਡੇਗ ਪੱਟ ਦੇਣੀ, ਅੰਬ ਰਹਿਣ ਦੇਣਾ, ਕਿਉਂਕਿ ਡੇਗ ਬਿਰਧ ਹੋ ਗਈ ਆ, ਵਿੱਚੋਂ ਫੋਕਲੀ ਹੋ ਗਈ ਹੁਣ, ਬਹੁਤ ਉਮਰ ਦੀ ਆ। ਤੇ ਹੁਣ ਆਪਾਂ ਅਗਲੇ ਖੱਤੇ 'ਚ ਮਿਲਦੇ ਆਂ। ਜਿਹੜੇ ਜਿਹੜੇ ਵੀਰਾਂ ਕੋਲੇ ਬਵੰਜਾ ਦਸ ਆ ਨਾ, ਉਹਦੇ ਵਿੱਚ ਕੋਈ ਬਾਹਲਾ ਘੈਂਟ ਫੰਕਸ਼ਨ ਆ, ਬਾਹਲਾ ਜ਼ਿਆਦੇ ਬਾਹਲਾ ਜ਼ਿਆਦੇ ਘੈਂਟ ਫੰਕਸ਼ਨ ਆ। ਤੁਹਾਨੂੰ ਦੱਸਦਾ ਲਿਫਟ ਵਾਲਾ ਉਹ ਕਿਵੇਂ ਆ, ਮੈਂ ਤੁਹਾਨੂੰ ਦੱਸਦਾ। ਆਜੋ ਆਹ ਦੇਖਿਓ, ਹੁਣ ਮੈਂ ਨਾ ਸਾਰੇ ਆਲੂ ਬੀਜ ਲਏ ਆ, ਬੀਜੀ ਜਾਂਦੇ ਆ। ਇਹ ਲਿਫਟ ਦੇ ਮੈਂ ਲੀਵਰ ਬੰਨ੍ਹਦੇ ਮਗਰ, ਜਿਵੇਂ ਮਸ਼ੀਨ ਪਾਈ ਆ, ਲੀਵਰ ਬੰਨ੍ਹਤੇ ਨਾ, ਆਹ ਬਟਨ ਦੇ ਉੱਪਰ ਚੱਕਣੀ ਆ ਤੇ ਇਹਨੂੰ ਨੱਪ ਦੋ, ਚੱਕ ਵੀ ਇਹਨੇ ਸਾਰੀ ਉੱਪਰ ਚੱਕ ਦੇਣੀ ਆ। ਤੇ ਥੱਲੇ ਵਾਲਾ ਬਟਨ ਜਿਹੜਾ ਉਹਨੂੰ ਨੱਪ ਦੋ, ਸਾਰੀ ਥੱਲੇ ਸੁੱਟ ਦੇਣੀ ਆ। ਕਹਿਣ ਦਾ ਮਤਲਬ ਇਹ ਆ, ਜਦੋਂ ਆਪਾਂ ਪਲੋ ਫੇਰਨੇ ਆ ਜਾਂ ਆਪਾਂ ਲਿਫਟ ਵਾਲਾ ਕੋਈ ਵੀ ਕੰਮ ਲੈਣਾ ਵੀ ਕੰਟਰੋਲਰ ਇੱਕ ਵਾਰੀ ਆਪਾਂ ਬੰਨ ਲਏ ਵੀ ਉੱਪਰ ਥੱਲੇ ਕਰਨੀ ਆ ਲਿਫਟ, ਫਿਰ ਆਪਾਂ ਨੂੰ ਵਾਰ-ਵਾਰ ਕੰਟਰੋਲਰ ਛੇੜਨ ਦੀ ਲੋੜ ਨਹੀਂ। ਬਸ ਚੁੱਪ ਕਰਕੇ ਬਟਨ ਨੱਪੋ ਤਾਂ ਬਟਨ ਨੱਪੋ ਠਾਂ। ਇੰਨਾ ਸੌਖਾ ਕੰਮ ਆ ਨਾ ਵੀ ਅਣਜਾਣ ਬੰਦੇ ਨੂੰ ਵੀ ਆਪਾਂ ਲਿਫਟ ਬੰਨ ਕੇ ਬਿਠਾ ਦਈਏ, ਉਹ ਵੀ ਚਲਾ ਲੂਗਾ, ਕਿਉਂਕਿ ਮੋੜ ਤੇ ਜਾ ਕੇ ਚੱਕਣੀ ਆ ਲਿਫਟ, ਉਹਨੇ ਪੂਰੀ ਚੱਕ ਲੈਣੀ ਆ। ਜੇ ਰੱਖਣੀ ਆ ਤੇ ਉਹਨੇ ਪੂਰੀ ਰੱਖ ਲੈਣੀ ਆ। ਬਾਹਲਾ ਸੌਖਾ ਕੰਮ ਆ, ਬਾਹਲਾ ਜ਼ਿਆਦਾ ਹੀ ਸੌਖਾ ਕੰਮ, ਨਜਾਇਜ਼ ਜੀ। ਤੇ ਹੁਣ ਆਪਾਂ ਰੋਟੀ ਖਾ ਲਈਏ ਦੁਪਹਿਰ ਵੇਲੇ ਦੀ। ਆ ਗਈਆਂ ਪਰੌਂਠੇ, ਜਿਵੇਂ ਮੈਂ ਕੱਲ ਦੱਸਿਆ ਸੀ, ਲੂਣ ਮਿਰਚ ਲਾ ਕੇ ਮੋਟਰ ਤੇ ਬਹੁਤ ਸਵਾਦ ਲੱਗਦੀ ਰੋਟੀ, ਜਿਹੜੀ ਲੂਣ ਮਿਰਚ ਲਾਈ ਹੁੰਦੀ ਆ। ਤੇ ਤਵੀਆਂ ਫੇਰ ਆਂਦੀਆਂ, ਰੋਟਰ ਫੋਟਰ ਹੁਣ ਆਪਾਂ ਫੇਰਨਾ ਉਧਰਲੇ ਦੋ ਕਿੱਲਿਆਂ 'ਚ। ਬਸ ਦੋ ਕਿੱਲੇ ਰਹਿ ਗਏ, ਇਸ ਤੋਂ ਬਾਅਦ ਬਾਬੇ ਦੀ ਮਿਹਰ ਨਾਲ ਉਹ ਵੀ ਬੀਜ ਕੇ ਤੇ ਫਿਰ ਆਪਾਂ ਓਕੇ ਕੰਮ। ਬਾਬਾ ਆਪਾਂ ਜਿੱਤ ਗਏ, ਥੋੜੇ ਰਹਿ ਗਏ ਥੋੜੇ।
ਹਾਂ, ਡਾਈ ਪਾ ਲਿਆ ਕਿ ਅਗਲੇ ਗੇੜੇ? ਲਿਆ ਵੀ ਲਿਆ, ਡਾਈ ਦੀ ਬਾਲਟੀ ਲਿਆ ਵੀ ਰਮੇਸ਼, ਆਲੂ ਬਹੁਤ ਆ। ਲਿਆ ਲਿਆ, ਸਾਨੂੰ ਫੜਾ ਬਾਲਟੀ, ਅਸੀਂ ਤੁਰ ਗਏ। ਅਸੀਂ ਜਿੱਤ ਗਏ ਵੀਰੇ, ਜਿੱਤ ਗਏ। ਥੋੜੇ ਰਹਿ ਗਏ ਆਲੂ, ਥੋੜੇ ਬੀਜਣ ਵਾਲੇ, ਮਤਲਬ ਬੀਜ ਲਏ। ਬੰਨਿਆਂ ਵਾਲੇ ਗੇੜੇ ਇਹਦੇ ਅੱਠਾਂ ਕਿੱਲਿਆਂ ਦੇ ਬੰਨਾ ਤੇ ਦੋ ਕਿੱਲੇ ਸਵੇਰੇ ਬੀਜਾਂਗੇ। ਥੱਕ ਗਏ ਆਉਣਾ ਉਹਨਾਂ ਨੂੰ ਸਵੇਰੇ ਬੀਜਾਂਗੇ। ਬਹੁਤ ਬੁਰੇ ਹਾਲ ਆ, ਬਹੁਤ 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 ਬੁਰੇ ਹਾਲ ਆ। ਬਸ ਬਸ ਹੋ ਗਈ ਹੁਣ ਤਾਂ, ਹੁਣ ਤਾਂ ਮੇਰੇ ਨਾਲ ਦੇ ਬੰਦਿਆਂ ਦੀ ਵੀ ਬਸ ਬਸ ਹੋ ਗਈ। ਰਮੇਸ਼ ਹੁਣੀ ਵੀ ਹੁਣ ਤਾਂ ਡਿੱਗੂ ਡਿੱਗੂ ਕਰਦੇ ਹੈ। ਰਮੇਸ਼, ਹੁਣ ਤਾਂ ਬਸ ਬਸ ਹੋ ਗਈ ਬਾਬੇ ਹੁਣਾਂ ਦੀ ਵੀ। ਪਾਲਾ ਪਾਲਾ ਹੁਣ ਜੇ ਲੈ ਕੇ ਆਇਆ ਤੇ ਵੇਖੀ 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 ਬਾਬਾ, ਤੈਨੂੰ ਹੁਣ ਪਤਾ ਲੱਗਦਾ ਨਾ ਫੁੱਲ ਬਾਲਟੀ ਤੈਨੂੰ ਕਹਿੰਦੇ ਆ ਨਾ ਫੜਾਇਆ ਕਰ। ਸਾਨੂੰ ਤੁੰਨ ਤੁੰਨ ਕੇ ਬਾਲਟੀਆਂ ਫੜਾਈ ਗਿਆ, ਹੁਣ ਪਾ ਇਹਨੂੰ, ਪਤਾ ਲੱਗੇ ਤੈਨੂੰ। ਬਾਬੜਾ ਡੋਲਤੀ ਵੇ ਬਾਬੜਾ। ਬਾਬਾ ਬੜੀ ਮਹਿੰਗੀ ਏ, ਰੋਟੀ ਨਾਲੋਂ ਮਹਿੰਗਾ ਏ। ਅਰੇ ਵੇ ਜਾਣ ਜਾਣ ਕੇ ਡੋਲਦਾ ਅਗਣੀ ਪੰਗੇ ਲੈਂਦਾ ਬਾਬਾ।
ਵੱਡੇ ਜ਼ਿਮੀਂਦਾਰਾਂ ਨੂੰ ਕੀ ਫਰਕ ਪੈਂਦਾ?
ਹਾਂ, ਵੱਡੇ ਜ਼ਿਮੀਂਦਾਰ ਨੂੰ ਤਾਂ ਬੜੇ, ਆਪਾਂ ਦੋ ਸੌ ਕਿੱਲੇ ਦੇ ਮਾਲਕ ਹੈ।
ਹਾਂ, ਸੌ ਕਿੱਲੇ ਤਾਂ ਹੈਗਾ।
ਸੌ ਕਿੱਲਾ ਕਿੱਥੇ ਆ, ਜਿੰਨਾ ਹੈਗਾ ਬਸ ਤੂੰ ਵਾਹੀ ਬਹੁਤ ਹੈ।
ਵਹੀ ਬਹੁਤ ਹੈਗਾ।
ਵਾਹਿਗੁਰੂ ਸਭ ਨੂੰ ਦਵੇ, ਸਭ ਨੂੰ ਬਾਬਾ ਵਾਧੂ ਵਾਧੂ ਦਵੇ ਜ਼ਮੀਨਾਂ ਸਭ ਨੂੰ। ਚੱਲੀਏ ਬਾਬਾ, ਚਲੋ ਜੀ। ਛੇਤੀ ਛੇਤੀ ਲੈ ਆ ਭਗਤਾ, ਅਸੀਂ ਖੁਰਾਕਾਂ ਦਾ ਟਾਈਮ ਹੋ ਗਿਆ ਏ। ਘੋੜੇ ਦੀ ਖੁਰਾਕ ਦਾ ਟਾਈਮ ਹੋ ਗਿਆ। ਘੋੜਾ ਸ਼ਾਮਾਂ ਨੂੰ ਆਵਾਜ਼ਾਂ ਮਾਰਦਾ ਏ। ਘੋੜਾ ਕਹਿੰਦਾ ਵੀ ਮੇਰੀਆਂ ਖੁਰਾਕਾਂ ਲਿਓ, ਫੇਰ ਚੱਲਾਂਗਾ। ਹੈ ਬਾਬਾ, ਬੋਲਦਾ ਨਹੀਂ ਬਾਬਾ? ਤੇਰਾ ਵੀ ਖੁਰਾਕ ਦਾ ਟਾਈਮ ਹੋ ਗਿਆ ਕਿ ਨਹੀਂ? ਨਹੀਂ ਹੋਇਆ? ਓਹੋ ਭਗਤਾ, ਇਹਦਾ ਕੱਪੜਾ ਤਾਂ ਲੈ ਕੇ ਆ ਨਾ। ਭਗਤਾ, ਇੰਨੀ ਮਿੱਟੀ ਦੇ ਵਿੱਚ ਇਹਨੂੰ ਖੁਰਾਕ ਕਿਵੇਂ ਦਵਾਂਗੇ? ਘੋੜੇ ਨੇ ਅੱਠ ਤੇ ਚਾਰ ਬਾਰਾਂ, ਅੱਧੀ ਅੱਧੀ ਟੈਂਕੀ ਹੋਈ ਸੀ ਨਾ, ਬਾਰਾਂ ਕਿੱਲੇ ਹੋ ਗਏ। ਇੱਕ ਟੈਂਕੀ ਮਤਲਬ ਪੂਰੀ ਖਾਧੀ ਇਹਨੇ, ਹਨਾ? ਮਤਲਬ ਅਠਾਹਠ ਲੀਟਰ ਖਾ ਗਿਆ ਹੈ ਬਾਰਾਂ ਕਿੱਲਿਆਂ ਦੇ ਆਲੂ ਬਜਾਨ ਤੇ। ਬਾਰਾਂ ਕਿੱਲਿਆਂ ਦੇ ਆਲੂ ਬਜਾਨ ਤੇ ਬਾਰਾਂ ਚੋਂ ਅੱਧਾ ਕਿੱਲਾ ਘੱਟ ਲਾ ਲਾ ਥੋੜਾ ਬਹੁਤਾ। ਆਈਡੀਆ ਆ, ਆਈਡੀਆ ਹੁਣ ਭਗਤੋ ਤੁਸੀਂ ਕੱਢ ਲਿਓ। ਘੰਟਿਆਂ ਦਾ ਹਿਸਾਬ ਲਾਈਏ ਤੇ ਸੋਲਾਂ, ਕੱਲ ਤਾਂ ਮਤਲਬ ਬਾਰਾਂ ਘੰਟੇ ਪੂਰੇ ਹੀ ਲੱਗ ਗਏ ਹਨਾ ਤੈਨੂੰ।
ਕੀ ਬਈ ਸਹੀ ਬਈ ਹੈ।
ਕੀਪ ਤਾਂ ਹੈਗੀ, ਮੇਰਾ ਬਹੁਤ ਕੱਪੜਾ ਚਾਹੀਦਾ ਸੱਚੀ, ਮਿੱਟੀ ਬਹੁਤ ਆ।
ਆ ਤੇਲ ਉੱਤੇ ਹੀ ਰੱਖਣਾ ਪੈਣਾ ਕਿ ਲੰਘ ਜੂ?
ਤੇਲ ਇੱਥੇ ਮਗਰਾਟ ਤੇ ਲਿਆ ਉੱਤੇ।
ਆਹੀ ਬੋਰੀ ਫੇਰ ਲਓ, ਨਹੀਂ ਤਾਂ।
ਬਸ ਠੀਕ ਆ ਰਮੇਸ਼ ਇੱਕ ਵਾਰੀ। ਚਲੋ ਹੁਣ ਭਗਤੋ ਇਹਦੀਆਂ ਖੁਰਾਕਾਂ ਪਾ ਲਈਏ।
ਤੇਲ ਬਹੁਤ ਲੱਗ ਗਿਆ, ਪੰਜਾਹ ਹਜ਼ਾਰ ਦਾ ਤੇਲ ਲੱਗ ਗਿਆ।
ਪੰਜਾਹ ਹਜ਼ਾਰ ਦਾ ਬਾਰਾਂ ਕਿੱਲਿਆਂ ਤੇ, ਬਾਰਾਂ ਤੇ ਦੋ ਉਹ ਲਾ ਲਾ, ਚੌਦਾਂ ਕਿੱਲਿਆਂ ਦੇ ਹਨਾ, ਚੌਦਾਂ ਕਿੱਲਿਆਂ ਤੇ ਪੂਰੇ ਪੰਜਾਹ ਹਜ਼ਾਰ ਦਾ। ਅੱਜ ਪੁੱਛ ਕੇ ਆ ਪੰਪ ਤੇ ਕਿ ਆਈਡੀਆ ਜਾ।
ਪੂਰਾ ਹੀ ਚਾ ਸੱਤ ਦਾ ਦੋ ਹੋਇਆ ਉਦੋਂ, ਸਤਾਈ ਗਿਣਿਆ ਸੀ ਤੇਰੇ ਵਾਲਾ ਸੱਤ ਪਾ ਕੇ।
ਸਤਾਈ ਤੇ ਉਦੋਂ ਬਾਅਦ
ਕੱਲ ਤੇਲ ਆਇਆ ਪੰਜ ਪਚਵੰਜਾ ਸੌ ਦਾ।
ਕਿੰਨਾ ਆਇਆ? ਪਚਵੰਜਾ ਸੌ ਦਾ ਕੱਲ, ਸਤਾਈ ਤੇ ਪੰਜ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਬੱਤੀ ਹਜ਼ਾਰ ਹੋ ਗਿਆ। ਹੋਰ ਅੱਜ ਬੱਤੀ ਤੇ ਛੇ ਅਠੱਤੀ, ਅਠੱਤੀ ਹਜ਼ਾਰ ਦਾ ਆਇਆ।
ਅੱਜ ਆਇਆ ਛੇ ਹਜ਼ਾਰ ਦਾ। ਤੇ ਫੇਰ ਇੱਕੀ ਹਜ਼ਾਰ ਦਾ ਡਰਮ ਭਰਾਇਆ ਯਾਰ।
ਹਾਂ ਭਾਗ ਤਾਂ ਧਰਨ ਪਾ ਛੱਡਿਓ।
ਪੰਜਾਹ ਹਜ਼ਾਰ ਦਾ ਤੇਲ ਖਾ ਗਿਆ।
ਅਠੱਤੀ ਤੇ ਇੱਕੀ, ਇਹ ਤਾਂ ਫਿਰ ਟੱਪ ਗਿਆ ਸ਼ੇਰਾ। ਅਠੱਤੀ ਤੇ ਵੀਹ, ਅਠਤਾਲੀ, ਅਠਵੰਜਾ, ਅਠਵੰਜਾ ਤੇ ਉਨਾਹਠ, ਸੱਠ ਹਜ਼ਾਰ ਦਾ ਹੋ ਗਿਆ ਸ਼ੇਰਾ ਇਹ।
ਪੰਜਾਹ ਹਜ਼ਾਰ ਦਾ ਲੱਗਿਆ ਯਾਰ ਕੱਲ ਤੇਲ, ਪੰਜਾਹ ਹਜ਼ਾਰ ਦਾ ਹੋਇਆ।
ਸੱਠ ਦਾ ਹੋ ਗਿਆ ਫਿਰ ਜੇ ਤੂੰ ਸਹੀ ਹਿਸਾਬ ਜਿਵੇਂ ਦੱਸਦਾ ਪਿਆ।
ਨਹੀਂ, ਪੰਜਾਹ ਦਾ ਖਾਦਾ ਵਾ, ਪੰਜ ਹਜ਼ਾਰ ਦਾ ਕਿੱਲੇ ਦਾ ਬਹਿ ਗਿਆ ਤੇ ਘੱਟ ਬੈਠਾ।
ਹੂੰ ਬਾਰੋਂ ਪੰਜ ਸੱਠ, ਪੰਜ ਹਜ਼ਾਰ ਦਾ ਸੱਠ ਹਜ਼ਾਰ ਦੇ ਹਿਸਾਬ ਨਾਲ ਪੈਂਦਾ।
ਹਾਂ,
ਬਾਰਾਂ ਕਿੱਲੇ ਆ ਨਾ ਕਿ ਚੌਦਾਂ ਨੇ ਸੱਚ?
ਚੌਦਾਂ ਵੀ ਬਾਈ ਹੈ ਵਿੱਚ।
ਹਾਂ, ਚੌਦਾਂ ਪੰਜ ਹੀ।
ਆਹ ਟੈਂਕੀ ਨਾਲ ਬੀਜ ਦੋ, ਹੁਣ ਸਾਰਾ ਕਲੀਅਰ ਕਰ ਦੇ।
ਹੂੰ ਹੁਣ ਓਕੇ ਹੋ ਜੂ। ਚਲੋ ਭਗਤੋ ਅਸੀਂ ਇਹਦੀ ਖੁਰਾਕ ਪਾ ਲਈਏ ਤੇ ਫਿਰ ਮਿਲਦੇ ਆਂ। ਇੱਕ ਡਰਮ ਨਾਲ ਪੂਰੀ ਅੱਧੀ ਟੈਂਕੀ ਹੁੰਦੀ ਏ, ਪੱਚੀ ਛੱਬੀ ਸੌ ਦਾ ਪੈ ਜਾਂਦਾ ਹਨਾ।
ਪੱਚੀ ਸੌ।
ਹਾਂ, ਅੱਧੀ ਟੈਂਕੀ ਫੇਰ ਹੋ ਗਈ। ਚਲੋ ਬਾਬੇ ਦੀ ਮਿਹਰ ਨਾਲ ਕੰਮ ਐਨ ਸਿਰੇ ਲੱਗ ਜਾਏਗਾ। ਬੰਦੇ ਸਾਡੇ ਥੱਕ ਗਏ ਤੇ ਇੱਕ ਦੂਜੇ ਦੇ ਹੁਣ ਮੋਢੇ ਮਾਢੇ ਘੁੱਟਦੇ ਪਏ, ਸ਼ਾਮਾਂ ਪੈ ਗਈਆਂ, ਬੁਰੇ ਹਾਲ ਹੋ ਗਏ। ਤਿੰਨਾਂ ਦਿਨਾਂ ਚ ਐਂ ਟਿੱਚੋ ਟਿੱਚ ਹੋਈ ਪਈ ਕੰਮ ਬਾਬੇ ਦੀ। ਕੋਈ ਨੀ ਬਾਬਾ, ਤੈਨੂੰ ਘਿਓ ਲਿਆ ਕੇ ਦਿੰਨੇ ਆ। ਬੰਨਿਆਂ ਵਾਲੇ ਕਿਹੜੇ ਬੰਨਿਆਂ ਵਾਲੇ? ਚੰਨੀ ਵੀਰੇ ਆਪਾਂ ਜਿੱਤ ਗਏ, ਮੈਂ ਕਿਹਾ ਆਪਾਂ ਜਿੱਤ ਗਏ। ਬੰਨਿਆਂ ਵਾਲੇ ਕਿਹੜੇ ਰਹਿ ਗਏ ਬੰਨਿਆਂ ਵਾਲੇ? ਅੱਜ ਨਹਾਵਾਂਗੇ। ਹਾਂ ਹਾਂ, ਇਹ ਤਾਂ ਸਾਡਾ ਬੀ ਮਸਾ ਮਸਾ ਪੂਰਾ ਆਉਂਦਾ, ਖੱਤੇ ਦਾ ਐਨ ਪੂਰਾ ਪੂਰਾ ਆਇਆ। ਬਸ ਜਿਹੜਾ ਮਸ਼ੀਨ ਦੇ ਵਿੱਚ ਉਹ ਹੀ ਆ ਵੀ ਬੰਨਿਆਂ ਵਾਲੇ ਗੇੜੇ ਹੀ ਲੱਗਣੇ ਆ। ਤੇ ਆਪਾਂ ਹੁਣ ਲਾ ਲਈਏ ਬੰਨਿਆਂ ਵਾਲੇ ਗੇੜੇ ਤੇ ਲਾ ਕੇ ਫ੍ਰੀ ਹੋ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ JohnDeere ਬਾਰੇ।
ਝੋਟੇ ਦੇ ਟਾਇਰ ਅਗਲੇ ਬੜੇ ਵੀਰ ਪੁੱਛਦੇ ਹੁੰਦੇ ਵੀ ਕਿੰਨਾ ਨੰਬਰ, ਕਿੰਨਾ ਨੰਬਰ। ਇਹ ਵੀਰੇ ਗਿਆਰਾਂ ਨੰਬਰ ਆ, ਤਾਂ ਵੱਡੇ ਲੱਗਦੇ ਆ। ਕੰਪਨੀ ਵੱਲੋਂ ਨੌਂ ਦੇ, ਆਪਾਂ ਗਿਆਰਾਂ ਪਾਏ ਆ। ਗਿਆਰਾਂ ਕੰਪਨੀ ਵੱਲੋਂ ਨੌਂ ਦੇ ਆ ਵੀ ਆਪਾਂ ਗਿਆਰਾਂ ਪਾਏ ਆ। ਪਿਛਲੇ ਸਤਾਰਾਂ ਦੇ, ਸਤਾਰਾਂ ਨੌਂ ਅਠਾਈ। ਇਹ ਮੈਂ ਡਿਟੇਲ ਚ ਦੱਸੂ, ਕਈ ਮੇਰੇ ਵੀਰ ਕਹਿੰਦੇ ਵੀ ਸਿੱਧੇ ਇਹ ਚੁਰੰਜਾ ਜ਼ੀਰੋ ਪੰਜ ਵਾਲੇ ਪਾ ਲੈਣੇ ਸੀ। ਉਹ ਡਿਟੇਲ ਚ ਤੁਹਾਨੂੰ ਸਮਝਾਉਂਗਾ ਵੀ ਕੀ ਪੰਗਾ। ਉਹ ਮੈਂ ਵੀਡੀਓ ਨਾ ਜਦੋਂ ਆਲੂ ਉਲੂ ਬੀਜ ਕੇ ਫ੍ਰੀ ਹੋ ਜੇ ਫੇਰ ਬਣਾਉਂਗਾ, ਠੀਕ ਆ ਵੀਰੇ? ਆਓ ਜੀ, ਉਧਰਲੇ ਮੋੜ ਤੋਂ ਇੱਥੇ ਆਏ ਤੇ ਬੀ ਸਾਡਾ ਫੇਰ ਮੁੱਕ ਗਿਆ, ਫੇਰ ਮੁੱਕ ਗਿਆ। ਹਾਏ ਓ ਰੱਬਾ, ਇੱਕ ਗੱਟਾ ਹੋਰ ਹੈਗਾ। ਸਰਪ੍ਰਾਈਜ਼ ਆ ਸਾਡਾ ਗੇੜਾ ਸਿਰੇ ਲੱਗ ਜੂ। ਉਹ ਲੈਣ ਗਿਆ ਛੋਟਾ ਤੇ ਰਮੇਸ਼, ਫੇਰ ਆਹ ਗੇੜਾ ਸਾਡਾ ਸਿਰੇ ਲੱਗ ਜੇਗਾ। ਤੇ ਇਹ ਗੇੜਾ ਸਿਰੇ ਲਾ ਕੇ ਤੇ ਬਸ ਪਰਲਾ ਬੰਨਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹ ਹਲੇ ਨਹੀਂ ਸਿਰੇ ਲੱਗਣਾ, ਕਿਉਂਕਿ ਉਹਦੇ ਵਾਸਤੇ ਬੀਜ ਮੰਗਣਾ ਪੈਣਾ ਜਾਂ ਲੈਣਾ ਪੈਣਾ, ਫੇਰ ਕੰਮ ਲੋਟ ਆਊਗਾ। ਤੇ ਮੈਂ ਨਾ ਟਾਈਟਲ ਲਿਖਦਾ ਨਾ ਵੀ ਨੰਨੂ ਨੇ ਆਹ ਕਰਤਾ, ਨੰਨੂ ਨੇ ਆਹ ਕਰਤਾ। ਉਹ ਆਹ ਨੰਨੂ ਇਹ ਆਹ ਨੰਨੂ ਭੈੜੀ ਨਾ, ਇਹ ਨੁਕਸਾਨ ਕਰਨ ਨੂੰ ਜੰਮਿਆ। ਕੋਈ ਨਾ ਕੋਈ ਤੋੜਦਾ ਹੀ ਰਹਿੰਦਾ, ਕੋਈ ਨਾ ਕੋਈ ਭੰਨਦਾ ਹੀ ਰਹਿੰਦਾ। ਟਰੈਕਟਰ ਦਾ ਮਗਰਾਟ ਵੀ ਤੁਸੀਂ ਵੇਖਿਆ ਹੋਣਾ, ਉਹ ਵੀ ਇਹਨੇ ਭੰਨਿਆ। ਤੇ ਡੀਜ਼ਲ ਵੀ ਇਹ ਡੋਲਦਾ, ਤਵੀਆਂ ਵੀ ਇਹ ਉੱਚੀਆਂ ਲਾਉਂਦਾ। ਜਿੰਨੇ ਨੁਕਸਾਨ ਆ ਭੈੜੀ ਹੋਣੇ ਇਹ ਕਰਦਾ, ਪਤਾ ਨਹੀਂ ਇਹਨੂੰ ਕੀ ਮਿਲਦਾ। ਅੱਜ ਅੱਜ ਤਾਂ ਕੋਈ ਨੁਕਸਾਨ ਨਹੀਂ ਕੀਤਾ ਇਹਨਾਂ ਨੂੰ, ਅੱਜ ਤਾਂ ਬਚਾ ਹੀ ਆ। ਅੱਜ ਮੈਨੂੰ ਲੱਗਦਾ ਤੂੰ ਰੁੱਟਾ ਕੁਛ ਵੀ ਨਹੀਂ ਕੀਤਾ ਅੱਜ ਤਾਂ ਹਨਾ, ਤਾਂ ਹੀ ਬਚਾ ਹੈ। ਅੱਜ ਵਾਲੇ ਵਲੌਗ 'ਚ ਭਾਈ ਨੰਨੂ ਦਾ ਕੋਈ ਯੋਗਦਾਨ ਨਹੀਂਗਾ।
ਕੱਲ ਕੱਲ
ਕੀ ਕੀਤਾ? ਟਰਾਲੀ ਲਿਆਂਦੀ, ਸਟੋਰ 'ਚ ਲਾ ਕੇ ਆਂਦੀ ਹੈ ਨਾ, ਉਹਦੀ ਵਾਰੀ ਆਉਣਾ ਭਰ ਗਈ ਹੋਊਗੀ ਕਿ ਨਹੀਂ? ਕੱਲ ਨੂੰ ਮਿਲਣੀ, ਸ਼ਾਬਾਸ਼ ਏ, ਕੱਲ ਨੂੰ ਮਿਲੂਗੀ।
ਘੋੜੇ ਖੜੇ ਦੋ ਭਰਨ।
ਘੋੜੇ ਖੜੇ ਆ ਦੋ ਭਰਨ ਵਾਲੇ, ਤੇ ਉਦੋਂ ਬਾਅਦ ਆਪਣੀ ਵਾਰੀ ਆਉਣੀ ਆ। ਵਿੱਚ ਆ ਗਿਆ ਤਰਨ ਬਾੜ ਦਾ ਫੋਨ, ਹੁਣ ਮੈਂ ਉਹਦਾ ਫੋਨ ਚੱਕਿਆ ਹੋਇਆ ਤੇ ਉਹਦੇ ਨਾਲ ਵੀ ਕਰਾਂ ਗੱਲ।
ਮਿੰਤਰਾ ਬਾਅਦ ਇੱਥੇ ਭਰਦੇ
ਤੇ ਆਪਾਂ ਆਲੂ ਭਰ ਕੇ ਤੇ ਫਿਰ ਤੁਹਾਨੂੰ ਦੁਬਾਰਾ ਮਿਲਦੇ ਆ। ਨੰਨੂ ਨੇ ਕਰਤੀ ਮਸ਼ੀਨ ਸਾਫ਼, ਕਿਉਂਕਿ ਰਾਤ ਨੂੰ ਸਟੋਰ ਚੋਂ ਦੂਜੇ ਆਲੂ ਆਏ ਨੇ, ਅੱਜ ਰਾਤ ਨੂੰ ਹੀ ਬੀਜਣੇ ਪੈਣੇ ਹਨਾ ਨੰਨੂ? ਤੂੰ ਰਾਤ ਨੂੰ ਬੀਜਣੇ ਪੈਣੇ ਨਾ?
ਉਹ ਕਿੰਨੀ ਲੈਣੀ?
ਹੈਂ?
ਤੇਜੀ ਵਾਲੀ ਲੈਣੀ ਚੰਨੀ।
ਤੇਜ਼ੀ ਵਾਲੀ?
ਤੇਜੀ ਵਾਲੇ ਆਲੂ ਲੈਣੇ ਚੰਨੀ।
ਅੱਛਾ, ਉਹ ਤਾਂ ਚੱਲ ਫਿਰ ਇੰਨੇ ਕੁ ਬੀਜਣੇ ਹੋਣੇ ਆ,
ਹਾਂ।
ਇੰਨੇ ਕੁ ਬੀਜ ਕੇ ਤੇ ਫਿਰ ਆਪਾਂ ਦੂਜੇ ਆਲੂ ਤਾਂ ਸਵੇਰੇ ਮਿਲਣਗੇ ਆਪਾਂ ਨੂੰ। ਇੰਨੀ ਜਗ੍ਹਾ ਫਿਰ ਹੁਣ ਬੀਜ ਕੇ ਤੇ ਫਿਨਿਸ਼ ਕਰਦੇ। ਕਹਿਣ ਦਾ ਮਤਲਬ ਅੱਠ ਤੇ ਚਾਰ ਕਿੱਲੇ, ਬਾਰਾਂ ਕਿੱਲੇ ਡਨ ਕਰ ਦੇਣੇ ਆਪਾਂ। ਬਾਕੀ ਜਿਹੜੇ ਦੂਜੇ ਦੋ ਕਿੱਲੇ ਆ ਉਹ ਫਿਰ ਸਵੇਰੇ ਬੀਜਾਂਗੇ, ਕਿਉਂਕਿ ਨੰਨੂ ਉਹ ਸਵੇਰੇ ਕਿੰਨੇ ਕੁ ਵਜੇ ਮਿਲਣਗੇ ਨੰਨੂ? ਸਾਜਰੇ ਮਿਲ ਜਾਣਗੇ। ਉਹ ਬਿਨਾਂ ਦਵਾਈ ਤੋਂ ਹੀ ਦੱਬਦੀ ਆ ਨਾ, ਉਹ ਬਿਨਾਂ ਦਵਾਈ ਤੋਂ ਹੀ ਦੱਬ ਦੇਣੇ ਆ। ਤੇ ਰਾਤ ਹੋ ਗਈ, ਹੁਣ ਰਾਤ ਲਾਉਣੇ ਆ ਝੋਟੇ ਤੇ, ਤੇ ਬੀਜ ਕੇ ਤੇ ਆਪਾਂ ਕੰਮ ਇਹਨਾਂ ਦਾ ਕਰਦੇ ਆ ਡਨ।